ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਵੀਰ ਜੀ।
ਚਲੋ, ਵਪਾਰ ਕਰਦੇ ਬਾਈ ਜੀ?
ਹਾਂਜੀ, ਲੈ ਵੀ ਆਈ ਦੀ ਆ, ਦੁੱਧ ਦਾ ਕੰਮ ਵੀ ਆ।
ਅੱਛਾ, ਦੁੱਧ ਦਾ ਕੰਮ ਵੀ ਨਾਲ।
ਹਾਂ, ਲੈ ਵੀ ਆਈ ਦਾ।
ਵਪਾਰ ਵੀ ਕਰਦੇ ਨਾਲ, ਹਨਾ? ਠੀਕ ਹੈ। ਕਿੰਨੇ ਟਾਈਮ ਹੋ ਗਿਆ ਕੰਮ ਕਰਦੇ ਵੈਸੇ ਦੁੱਧ ਵਪਾਰ ਦਾ?
ਦੁੱਧ ਦਾ ਤੇ ਡੈਡੀ ਹੋਣਾਂ ਦੇ ਸ਼ੁਰੂ ਤੋਂ ਹੀ ਆ ਜੀ।
ਵਪਾਰ ਦਾ ਸ਼ੁਰੂ ਕੀ, ਨਵਾਂ ਹੀ ਕੀਤਾ ਜੀ?
ਹਾਂਜੀ।
ਚਲੋ।
ਨਵਾਂ ਹੀ।
ਤੇ ਇਸ ਟਾਈਮ ਕਿੰਨੇ ਪਸ਼ੂ ਸੇਲ ਆ ਹੁਣ ਆਪਣੇ ਕੋਲ?
ਇਹ ਚਾਰ ਆ ਜੀ ਆਪਣੇ ਕੋਲ।
ਮੱਝਾਂ ਹੀ ਚਾਰੇ?
ਤਿੰਨ ਮੱਝਾਂ, ਇੱਕ ਗਾਂ ਜੀ।
ਇੱਕ ਐਡਰੈਸ ਦੱਸ ਦਿਓ ਆਪਣਾ।
ਪਿੰਡ ਚੋਹਲਾ ਸਾਹਿਬ।
ਹਾਂਜੀ।
ਜ਼ਿਲ੍ਹਾ ਤਰਨਤਾਰਨ ਹੈ ਜੀ।
ਠੀਕ ਹੈ।
ਤੇ ਨੇੜੇ ਪੈਂਦੀ ਆ ਪੱਖੋਪੁਰ ਪਿੰਡ ਨੇੜੇ।
ਅੱਛਾ, ਠੀਕ ਹੈ।
ਰੋੜੀ ਵਾਲਾ ਨੇੜੇ ਕਿਤੇ ਕਿਤੇ ਸਰਹਾਲੀ ਸਾਹਿਬ ਦੇ ਨਾਲ।
ਹਾਂਜੀ, ਸਰਹਾਲੀ ਸਾਹਿਬ ਨਾਲ ਹੀ ਹੈ। ਹਾਂਜੀ। ਤੁਹਾਡਾ ਫੋਨ ਨੰਬਰ ਤੇ ਨਾਮ ਤੁਹਾਡਾ?
86994 44686 ਫੋਨ ਨੰਬਰ ਆ ਜੀ। ਹਾਂਜੀ। ਨਾਮ ਨਿਸ਼ਾਨ ਸਿੰਘ ਆ ਜੀ।
ਠੀਕ ਹੈ, ਦੱਸੋ। ਇਹ ਬਾਈ ਜੀ ਸੂਆ ਕਿੰਨਵਾਂ?
ਇਹ ਦੂਜਾ ਸੂਆ ਵੀਰ ਜੀ।
ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨਾ ਇਸ ਟਾਈਮ ਦੁੱਧ ਤਿਆਰ ਹੈ ਜੀ?
ਦੁੱਧ 13-14 ਲੀਟਰ ਦੁੱਧ ਤਿਆਰ ਹੈ ਜੀ।
ਤੇ ਖੋਲੋ, ਤੋਰ ਲਓ। 13-14 ਕਿਲੋ ਦੁੱਧ ਇਸ ਟਾਈਮ ਤਿਆਰ ਹੈ ਜੀ।
ਹਾਂਜੀ।
ਤੇ ਵੱਡੀ ਝੋਟੀ ਆ ਨਾ ਜੀ?
ਪੂਰੀ ਫੁੱਲ ਵੱਡੀ।
ਤੇ ਬੱਚਾ ਮਗਰ ਕੀ ਆ ਗਿਆ ਜੀ?
ਕੱਟਾ ਜੀ।
ਕੱਟਾ ਮਗਰ ਆ ਗਿਆ। ਤੇ ਸ਼ੰਭੂ, ਚੰਗੀ ਤਰ੍ਹਾਂ ਲੇਵਾ ਲੂਵਾ ਚੰਗੇ ਦਿਖਾ ਦੇ। ਖੜ ਜਾਓ ਮਾੜਾ ਜਿਹਾ, ਇੱਥੇ ਘੁਮਾਓ, ਘੁਮਾਓ ਮਾੜਾ ਜਿਹਾ। ਲਿਆਓ ਇੱਥੇ, ਇੱਥੇ ਖੜਾਈ ਕਰੇ ਮਾੜਾ, ਖੜਾਇਆ ਮਾੜਾ ਜਿਹਾ। ਅੱਛਾ, ਇੱਕ ਖੜ ਜਾ ਸ਼ੰਭੂ, ਨੇੜੇ ਵਿਖਾ ਤੇਰੇ, ਲੇਵਾ ਦਿਖਾ। ਚੱਲ ਲੈ ਤੋਰ ਲਓ, ਆ ਗੇਟ ਖੋਲ ਹੀ ਦਿੰਦੇ ਭਲਾ। ਨੇੜੇ ਥਾਂ ਵਿਖਾ। ਚੁਆ ਪਸਮਾ ਬਾਈ ਜੀ ਵਧੀਆ ਉਹ ਬਿਲਕੁਲ ਜੀ।
ਪੂਰਾ ਵਧੀਆ ਜੀ।
ਠੀਕ ਆ। ਉਹਦੇ ਨੇੜੇ ਦਿਖਾ, ਵਿਖਾ ਦੇ ਚੰਗੀ ਤਰ੍ਹਾਂ। ਪਿੱਛੇ ਵਿਖਾ, ਪਿੱਛੇ। ਹਾਂਜੀ ਬਾਈ ਜੀ, ਫਿਰ ਇਹਦਾ ਮੁੱਲ ਜਾਇਜ਼ ਹੀ ਕੰਮ ਹੈ ਨਾ, ਹਾਂਜੀ।
ਪਹਿਲੀ ਜਾਇਜ਼ ਹੀ ਕਰਾਂਗੇ ਸਾਰੀ। 1.45 ਚੋਂ ਮਾਣ ਤਾਣ ਕਰ ਦਿਆਂਗੇ।
ਕਿੰਨਾ ਜੀ?
ਕੋਈ ਕਰ ਲਾਂਗੇ।
ਮੌਕੇ ਤੇ ਕਰ ਦੋਗੇ?
ਮੌਕੇ ਤੇ ਕਰ।
ਚਲੋ ਠੀਕ ਹੈ। ਇਹ ਗੱਭਣ ਆ?
ਇਹ ਵੀ ਸੂਈ ਹੈ ਜੀ।
ਅੱਛਾ, ਇਹਨੂੰ ਕਿੰਨਾ ਟਾਈਮ ਹੋਇਆ?
ਇਹਨੂੰ ਸੂਈ ਨੂੰ ਚੌਥਾ ਪੰਜਵਾਂ ਦਿਨ ਹੈ ਜੀ।
ਬੋਲੇ ਵਿੱਚ ਹੀ ਆ ਜੀ, ਹਨਾ?
ਬੋਲੇ 'ਚ ਹੀ ਆ।
ਠੀਕ ਆ। ਨੀਲੀ ਤੇ ਆ ਗਈ ਤੁਹਾਡੀ?
ਹਾਂਜੀ, ਨੀਲੀ।
ਹਾਂਜੀ। ਤੇ ਕਿੰਨਾ ਇਸ ਟਾਈਮ ਦੁੱਧ?
ਇਹਦੇ ਕੋਲੇ 10-11 ਲੀਟਰ ਤਿਆਰ ਹੈ ਜੀ।
10-11 ਕਿਲੋ।
ਬੋਲਾ।
ਤੇ ਖੋਲੋ। ਲਓ ਜੀ, 10-11 ਕਿਲੋ ਬੋਲਾ ਲਾ ਲਓ, ਦੁੱਧ ਲਾ ਲਓ, ਤੁਹਾਡੇ ਸਾਹਮਣੇ ਹੈ ਜੀ। ਤੇ
ਆ ਬੱਚਾ ਵਿਖਾ ਦੇ ਸਾਹਮਣੇ ਬੱਚਾ ਦੇ।
ਉਹ ਕੱਟਾ ਜੀ?
ਹਾਂਜੀ, ਹਾਂਜੀ।
ਤੋਰ ਲਓ, ਤੋਰ ਲਓ। ਨਾੜਾਂ ਨੂੰ ਬਹੁਤ ਚੱਡ ਜਾਣਾ। ਬਾਈ ਜੀ, ਫਿਰ ਕਿੰਨਾ ਕਰੂਗੀ ਜੀ ਇਹ?
ਦੁੱਧ ਕਰ ਦੂਗੀ 15-16 ਲੀਟਰ।
ਅਜੇ 15-16 ਲੀਟਰ। ਫੋਟੋ ਖਿੱਚੀ ਜਾਓ।
ਨਾਰਮਲ।
ਘੁਮਾ ਲਓ, ਘੁਮਾ ਲਓ, ਘੁਮਾ ਲਓ। ਮਾੜਾ ਫੋਟੋ ਖਿਚਾਇਆ ਜੀ। ਚਲੋ, ਠੀਕ ਆ, ਆ ਜਾਓ। ਚੁਆਈ ਚੂਈ ਦੀ ਵਧੀਆ ਬਿਲਕੁਲ।
ਪੋਲੀ ਜਮਾ।
ਠੀਕ ਆ।
ਕੋਈ ਭੂਰ ਛੱਟਾ ਨਹੀਂ ਜੀ।
ਇਹਦਾ ਮੁੱਲ ਜੀ ਫਿਰ?
ਹੈ ਬਾਈ ਜੀ?
ਇਹਦਾ 1.20 ਚੋਂ ਮਾਣ ਤਾਣ ਕਰ ਦਿਆਂਗੇ ਜੀ।
1.20 ਤੋਂ?
ਮਾਣ ਤਾਣ ਕਰ ਦਾਂਗੇ।
ਮਾਣ ਤਾਣ ਕਰ ਦੇਂਗੇ। 1,20,000 ਤੋਂ ਮਾਣ ਤਾਣ ਕਿੰਨਾ ਕਰ ਦੋਗੇ ਜੀ?
ਛੱਡ ਦਿਆਂਗੇ 2000 ਰੁਪਏ।
1.18 ਦੇ ਦੋਗੇ?
18 ਦੇ।
ਚਲੋ, ਉਧਰ ਆ ਜਾਓ। ਇਹ ਗੱਭਣ ਹੈ ਜੀ?
ਇਹ ਗੱਭਣ ਆ ਜੀ।
ਇਹ ਕਿੰਨੇ ਟਾਈਮ ਲੈਂਦੀ ਆ?
ਇਹ ਇੱਕ ਦੋ ਦਿਨ ਲੈ ਜੂਗੀ ਜੀ।
ਅੱਛਾ, ਇੱਕ ਦੋ ਦਿਨ ਲੈ ਜੂਗੀ। ਇਹਦਾ ਕਿੰਨਾ ਦੁੱਧ ਰਿਕਾਰਡ ਆ ਜੀ? ਉਹਨੂੰ ਫੜੋ ਜੀ।
ਇਹਦਾ 16-17 ਕਿਲੋ ਦਾ ਰਿਕਾਰਡ ਆ ਜੀ।
ਅੱਛਾ, 16-17 ਕਿਲੋ ਦਾ।
ਹਾਂਜੀ।
ਠੀਕ ਹੈ, ਮੈਂਹ ਚੰਗੀ ਵੈਸੇ, ਥੋੜ੍ਹੀ ਸੰਭਾਲ ਘੱਟ ਗਈ।
ਸੰਭਾਲ।
ਤੇ ਤੋਰੀਏ ਇਹਨੂੰ ਫਿਰ? ਹਾਂਜੀ। ਤੋਰੋ। ਲਓ ਜੀ, ਸਭ ਚੈੱਕ ਕਰਾ ਦੇ। ਬਹੁਤ ਚੰਗੀ ਮੈਂਹ ਵਾ, ਪਰ ਥੋੜ੍ਹਾ ਜਿਹਾ ਸੰਭਾਲ ਘੱਟ ਹੋਈ ਮੈਂਹ ਦੀ। ਪਰ ਤਿਆਰ ਹੀ ਲੱਗ ਰਹੀ ਹੈ ਨਾ ਜੀ?
ਤਿਆਰ ਹੀ ਆ ਜੀ ਬਸ।
ਠੀਕ ਹੈ। ਬਸ ਠੀਕ ਆ। ਚੁਆਈ ਚੂ ਵਧੀਆ ਨਿਕਲੂ ਬਾਈ ਜੀ ਇਹਦੀ?
ਪੂਰੀ ਵਧੀਆ ਨਿਕਲੂਗੀ ਜੀ।
ਠੀਕ ਆ।
ਥਣ ਆ ਜਾਓ, ਆ ਜਾਓ। ਲੱਗਾ।
ਆ ਜਾਓ। ਐਤਕੀਂ ਫਿਰ ਕਿੰਨਾ ਕਰੂ ਦੁੱਧ ਜੀ ਇਹ?
ਥੋੜ੍ਹੀ ਲਿੱਸੀ ਆ, 14-15 ਦਊਗੀ। ਵੱਧ ਨਾ ਗਈ ਆਪਾਂ।
ਸੂਆ ਕਿੰਨਵਾਂ ਹੋਊ ਬਾਈ ਜੀ?
ਸੂਆ ਚੌਥਾ ਜੀ ਇਹਦਾ।
ਠੀਕ ਹੈ।
ਤੀਜਾ ਕਹਿਣ ਨੂੰ ਤੀਜਾ ਕਹਿ ਦਈਏ, ਪਰ ਹੈਗਾ ਚੌਥਾ।
ਤੇ ਇਹਦਾ ਮੁੱਲ ਜੀ ਇਹਦਾ? ਹੈ ਬਾਈ ਜੀ?
ਮੁੱਲ ਭਾਵੇਂ 75 ਕਰਾ ਲਓ, 70,000 ਚੋਂ ਮਾਣ ਤਾਣ ਕਰ ਦਿਓ।
ਕਿੰਨਾ?
ਲੱਖ ਦਾ ਕਰ ਦੇ।
ਚਲੋ, 65,000 ਜਾਨੋ ਹਨਾ।
65 ਦੀ ਤੇ
ਜਾਣ ਦੇ, ਕੋਈ ਨਹੀਂ, ਜਾਣ ਦੇ, ਕੋਈ ਨਹੀਂ। ਗਾਂਹ ਕੋਈ ਸਮਾਨ ਹੋ ਲਊਗਾ ਕਿ ਨਹੀਂ? ਇਹ ਗੱਭਣ ਆ?
ਇਹ ਵੀ ਗੱਭਣ ਆ ਜੀ।
ਅੱਛਾ, ਇਹ ਵੀ ਗੱਭਣ ਆ।
ਹਾਂਜੀ, ਇਹ ਲੈਂਦੀ ਹੈ ਜੀ ਹਫ਼ਤਾ 12 ਦਿਨ।
ਅੱਛਾ, ਇਹ ਵੀ ਤੋਰੋ। ਲਓ ਜੀ। ਬਾਈ ਜੀ, ਦੁੱਧ ਕਿੰਨਾ ਕਰੂਗੀ ਇਹ? ਇੱਥੋਂ ਘੁਮਾ ਲਿਆ ਜੀ ਅੱਗੋਂ। ਇੱਥੇ ਘੁਮਾ ਲਓ। ਕਿੰਨਾ ਦੁੱਧ ਕਰੂਗੀ ਜੀ ਇਹ?
ਇਹਦਾ 24-25 ਕਿਲੋ ਦਾ ਰਿਕਾਰਡ ਆ ਜੀ ਪਿਛਲਾ।
ਅੱਛਾ, ਕ੍ਰੋਸ ਟਾਈਪ ਆ ਗਈ ਵੈੜ, ਹਨਾ?
ਹਾਂਜੀ।
ਹੌਲੀ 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 ਹੌਲੀ, ਧਿਆਨ ਨਾਲ। ਠੀਕ ਆ। ਸ਼ੰਭੂ, ਇਹ ਨੇੜੇ ਕਰ ਨਾ, ਥਣ ਥੋੜ੍ਹਾ ਚੰਗੀ ਤਰ੍ਹਾਂ ਵਿਖਾ ਦੇ। ਤੇ ਵੀਰ ਜੀ, ਫਿਰ ਇਹਦਾ ਮੁੱਲ?
ਮੁੱਲ ਭਾਵੇਂ 70 ਕਰਾ ਲਓ, 75 ਕਰਾ ਲਓ, 65,000 ਚੋਂ ਮਾਣ ਤਾਣ ਕਰ ਦੇ।
ਚਲੋ, ਕਰ ਦੇ ਜਿੰਨਾ ਮਰਜ਼ੀ ਕਰ ਦੇ।
ਹਾਂਜੀ, ਕਰ ਦੇ।
ਦੇਖੋ ਜੀ, ਚਾਰ ਪੰਜ ਸੇਰ ਆ, ਬਾਕੀ ਮੇਰਾ ਵੀਰ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ, ਸਹੀ ਹੈ ਕਿ ਨਹੀਂ ਜੀ?
ਹਾਂਜੀ, ਹਾਂਜੀ, ਹਾਂਜੀ।
ਤੇ ਤੁਹਾਡਾ ਹੱਕ ਬਣਦਾ। ਚਲੋ, ਨੰਬਰ ਬੋਲ ਦਿਓ ਆਪਣਾ ਫਿਰ।
86994 44686।
ਪਿੰਡ ਝਬਾਲ।
ਚੋਹਲਾ ਸਾਹਿਬ।
ਚੋਹਲਾ ਸਾਹਿਬ, ਜ਼ਿਲ੍ਹਾ ਹੈਗਾ ਤਰਨਤਾਰਨ, ਤਹਿਸੀਲ ਪੱਟੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।